ਆਪਣੀ ਪਤਨੀ ਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ। ਗੰਡਾਸੇ ਮਾਰੇ ਗਏ, ਉਸ ਦੀ ਧੌਣ ਤੇ ਵਾਰ ਕੀਤੇ। ਜਦੋਂ ਤੱਕ ਉਸ ਨੂੰ ਸਾਹ ਨਹੀਂ ਆਇਆ, ਉਦੋਂ ਤੱਕ, ਆਖਰੀ ਸਾਹ ਜਦੋਂ ਤੱਕ ਉਸ ਦੀ ਪਤਨੀ ਨੇ ਨਹੀਂ ਲਿਆ, ਉਦੋਂ ਤੱਕ ਉਹ ਹੈਵਾਨ ਵਾਰ-ਵਾਰ ਵਾਰ ਕਰਦਾ ਰਿਹਾ। ਤਸਵੀਰਾਂ ਬਹੁਤ ਹੀ ਪਰੇਸ਼ਾਨ ਕਰ ਰਹੀਆਂ ਨੇ। ਤੁਸੀਂ ਵੀ ਸੋਸ਼ਲ ਮੀਡੀਆ ਤੇ ਉਹ ਵੀਡੀਓ ਦੇਖੀ ਜ਼ਰੂਰ ਹੋਏਗੀ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਉਸ ਹੈਵਾਨ ਨੇ ਆਪਣੀ ਪਤਨੀ ਨੂੰ ਮਾਰਿਆ ਤੇ ਬਕਾਇਦਾ ਸੋਸ਼ਲ ਮੀਡੀਆ ਤੇ ਉਹ ਵੀਡੀਓ ਵੀ ਪੋਸਟ ਕੀਤੀ। ਹਾਲਾਂਕਿ ਉਸਨੇ ਸਰੈਂਡਰ ਕਰ ਦਿੱਤਾ ਹੈ, ਪੁਲਿਸ ਕਾਰਵਾਈ ਕਰ ਰਹੀ ਹੈ। ਕਾਰਨ ਕੀ ਰਹੇ ਨੇ, ਜੋ ਸ਼ੁਰੂਆਤੀ ਜਾਂਚ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਕਿ ਨਜਾਇਜ਼ ਸੰਬੰਧਾਂ ਦਾ ਸ਼ੱਕ ਸੀ। ਇੱਕ ਸ਼ੱਕ ਦੇ ਬਿਨਾਂ ਤੇ, ਕਿਉਂਕਿ ਸ਼ੱਕ ਤਾਂ ਘਰ ਦੇ ਘਰ ਤਬਾਹ ਕਰ ਦਿੰਦਾ ਹੈ, ਇੱਕ ਸ਼ੱਕ ਦੇ ਬਿਨਾਂ ਤੇ ਇਸ ਕਦਰ ਹੈਵਾਨੀਅਤ ਦੀਆਂ ਹੱਦਾਂ ਪਾਰ ਕਰਨਾ ਕਿੰਨਾ ਕੁ ਜਾਇਜ਼ ਹੈ? ਅੱਜ ਸਮਾਜ ਬਦਲ ਚੁੱਕਿਆ ਹੈ, ਸਮਾਂ ਬਦਲ ਰਿਹਾ ਹੈ, ਆਉਣ ਵਾਲਾ ਸਮਾਂ ਤਾਂ ਹੋਰ ਵੀ ਬਹੁਤ ਸਾਰੇ ਬਦਲਾਅ ਲੈ ਕੇ ਆਵੇਗਾ। ਪਰ ਕੀ ਇਹ ਸਹੀ ਹੈ? ਇੱਕ ਧੀ ਮਾਰ ਦਿੱਤੀ ਗਈ, ਪਤਨੀ ਮਾਰ ਦਿੱਤੀ ਗਈ, ਇੱਕ ਨੂੰਹ ਮਾਰ ਦਿੱਤੀ ਗਈ, ਆਉਣ ਵਾਲੇ ਬੱਚਿਆਂ ਦੀ ਮਾਂ ਮਾਰ ਦਿੱਤੀ ਗਈ। ਅਜਿਹੇ ਹੈਵਾਨਾਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ? ਕਿਉਂਕਿ ਜੇ ਅਸੀਂ ਅੱਜ ਦੇ ਸਮੇਂ ਦੀ ਗੱਲ ਕਰੀਏ, ਕ੍ਰਾਈਮ ਬਹੁਤ ਜ਼ਿਆਦਾ ਵੱਧ ਗਿਆ। ਹਾਲ ਹੀ ਦੇ ਵਿੱਚ ਇੱਕ ਘਟਨਾ ਵਾਪਰੀ ਸੀ ਜਿੱਥੇ ਕਿ ਇੱਕ ਮੁੰਡੇ ਦੇ ਵੱਲੋਂ ਕੁੜੀ ਦੇ ਗੋਲੀ ਮਾਰੀ ਗਈ ਮੱਥੇ ਦੇ ਵਿੱਚ, ਸਕੂਲ ਦੇ ਵਿੱਚ ਵੜ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਕ੍ਰਾਈਮ ਵੱਧ ਰਿਹਾ ਹੈ, ਕਤਲ ਵੱਧ ਰਹੇ ਨੇ, ਸ਼ਰੇਆਮ ਵਾਰਦਾਤਾਂ ਹੋ ਰਹੀਆਂ ਨੇ। ਪੁਲਿਸ ਨੂੰ ਵੀ ਕਿਹਾ ਜਾ ਰਿਹਾ ਹੈ, ਸਰਕਾਰ ਨੂੰ ਵੀ ਇਹੀ ਅਪੀਲ ਹੈ ਕਿ ਸਖਤ ਤੋਂ ਸਖਤ ਕਾਰਵਾਈ ਕਰੋ। ਹਰ ਪਾਸੇ ਇਹੀ ਕਿਹਾ ਜਾ ਰਿਹਾ, ਪਰ ਉਸ ਤੋਂ ਜ਼ਿਆਦਾ ਜ਼ਰੂਰੀ ਹੈ ਤੁਸੀਂ ਆਪਣੀ ਸੋਚ ਨੂੰ ਬਦਲੋ। ਸ਼ੱਕ ਸੀਗਾ, ਬੈਠ ਕੇ ਮਸਲੇ ਸੁਲਝਾਏ ਜਾ ਸਕਦੇ ਨੇ, ਬੈਠ ਕੇ ਗੱਲਬਾਤ ਕਰਕੇ ਹਰ ਸਮੱਸਿਆ ਦਾ ਹੱਲ ਹੁੰਦਾ ਹੈ। ਜਾਨ ਲੈਣਾ ਕਿੰਨਾ ਕੁ ਸਹੀ ਹੈ? ਮਾਪੇ ਆਪਣੀ ਧੀ ਨੂੰ ਬੜੇ ਹੀ ਲਾਡਾਂ ਪਿਆਰਾਂ ਦੇ ਨਾਲ ਪਾਲ ਕੇ ਜਿਹੜਾ ਹੈਗਾ ਆਪਣੀ ਜ਼ਿੰਦਗੀ ਸੌਂਪਦੇ ਨੇ, ਕਿਉਂਕਿ ਮਾਪਿਆਂ ਲਈ ਤਾਂ ਉਹਨਾਂ ਦੀ ਧੀ ਉਹਨਾਂ ਦੀ ਜ਼ਿੰਦਗੀ ਹੁੰਦੀ ਹੈ। ਪਰ ਜਦੋਂ ਅਜਿਹੇ ਹੈਵਾਨਾਂ ਦੇ ਪੱਲੇ ਧੀ ਪੈਂਦੀ ਹੈ ਤਾਂ ਸੋਚੋ ਜ਼ਰਾ ਸਮਾਜ ਦੇ ਵਿੱਚ ਕੀ ਸੁਨੇਹਾ ਜਾ ਰਿਹਾ ਹੈ। ਜ਼ਰਾ ਸੋਚੋ ਕਿ ਉਹਨਾਂ ਮਾਪਿਆਂ ਤੇ ਕੀ ਬੀਤ ਰਹੀ ਹੈ। ਉਸ ਨੂੰ ਮਾਰ ਦਿੱਤਾ ਗਿਆ ਜਦੋਂ ਤੱਕ ਉਸ ਨੂੰ ਆਖਰੀ ਸਾਹ ਨਹੀਂ ਆਏ। ਸੋਚ ਬਦਲਣ ਦੀ ਲੋੜ ਹੈ। ਆਪਣੇ ਬੱਚਿਆਂ ਨੂੰ ਅਜਿਹੇ ਸੰਸਕਾਰ ਦਿਵੋ ਤਾਂ ਜੋ ਤੁਹਾਡੇ ਬੱਚੇ ਅਜਿਹੇ ਹੈਵਾਨ ਨਾ ਬਣਨ। ਸਮਾਂ ਬਦਲ ਚੁੱਕਿਆ ਹੈ, ਤੁਸੀਂ ਐਜੂਕੇਟਡ ਹੋ, ਲੋਕ ਪੜ੍ਹੇ ਲਿਖੇ ਨੇ, ਤੁਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਜਾਗਰੂਕ ਕਰਿਆ ਕਰੋ ਤਾਂ ਜੋ ਹੋਰ ਕਿਸੇ ਦੇ ਹੱਥ ਖੂਨ ਦੇ ਨਾਲ ਨਾ ਰੰਗੇ ਹੋਣ।
ਉਸ ਹੈਵਾਨ ਨੇ ਮਾਰਿਆ, ਖੁਦ ਨੂੰ ਸਰੈਂਡਰ ਕਰ ਦਿੱਤਾ। ਪੁਲਿਸ ਤਾਂ ਕਾਰਵਾਈ ਕਰ ਰਹੀ ਹੈ, ਪਰ ਇਸ ਚੀਜ਼ ਦੀ ਕੀ ਗਰੰਟੀ ਹੈ ਕਿ ਕੱਲ੍ਹ ਨੂੰ ਕੋਈ ਹੋਰ ਧੀ ਅਜਿਹਾ ਐਵੇਂ ਨਹੀਂ ਮਰੇਗੀ? ਕੀ ਗਰੰਟੀ ਹੈ ਕਿ ਤੁਹਾਡੀ ਸੋਚ ਬਦਲੇਗੀ? ਸੋਚ ਬਦਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਖੁਦ ਵੀ ਜੀਓ, ਦੂਜਿਆਂ ਨੂੰ ਵੀ ਜੀਣ ਦਿਓ। ਜੇ ਸ਼ੱਕ ਹੈ, ਰਿਸ਼ਤੇ ਖਤਮ ਨਾ ਕਰੋ। ਸ਼ੱਕ ਦੇ ਬਿਨਾਂ ਤੇ ਆਪਣੇ ਹੱਥ ਖੂਨ ਦੇ ਨਾਲ ਨਾ ਰੰਗੋ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲਣੀ ਹੈ। ਤੁਸੀਂ ਇੱਕ ਸ਼ੱਕ ਦੇ ਬਿਨਾਂ ਤੇ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਹੋ। ਬਹੁਤ ਜ਼ਰੂਰੀ ਹੈ ਇਸ ਚੀਜ਼ ਬਾਰੇ ਧਿਆਨ ਦਿਓ। ਭਲਿਓ ਲੋਕੋ, ਆਪਣੀਆਂ ਅਕਲਾਂ ਨੂੰ ਹੱਥ ਮਾਰੋ। ਆਪਣੇ ਬਜ਼ੁਰਗਾਂ ਤੋਂ ਸਿੱਖਣਾ ਚਾਹੀਦਾ ਹੈ। ਜਦੋਂ ਘਰ ਦੀ ਚਾਰ ਦੀਵਾਰੀ ਦੇ ਵਿੱਚ ਗੱਲਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਘਰ ਦੇ ਵਿੱਚ ਚਾਰ ਦੀਵਾਰੀ ਦੇ ਵਿੱਚ ਮਸਲੇ ਸੁਲਝਾਏ ਜਾ ਸਕਦੇ ਨੇ। Pati patni ਦਾ ਤਾਂ ਰਿਸ਼ਤਾ ਇੰਨਾ ਜ਼ਿਆਦਾ ਮਜ਼ਬੂਤ ਹੁੰਦਾ ਹੈ ਕਿ ਉਸ ਨੂੰ ਇੱਕ ਸ਼ੱਕ ਦੇ ਬਿਨਾਂ ਤੇ ਖਤਮ ਕੀਤਾ ਜਾ ਸਕਦਾ ਹੈ। ਅਪੀਲ ਇਹੀ ਹੈ ਕਿ ਜਦੋਂ ਵੀ ਇਸ ਕਦਰ ਕੋਈ ਵੀ ਦੋ ਜਣਿਆਂ ਦੇ ਵਿੱਚ ਕੋਈ ਸ਼ੱਕ ਦੀ ਕੋਈ ਸੂਈ ਪਣਪੇ, ਤਾਂ ਉਸ ਨੂੰ ਬੈਠ ਕੇ ਸਹਿਜੇ ਤਰੀਕੇ ਸੁਲਝਾ ਲਿਆ ਜਾਵੇ। ਅੱਜ ਕੱਲ੍ਹ ਵੈਸੇ ਹੀ ਜੇ ਕਿਸੇ ਦੀ ਨਹੀਂ ਬਣਦੀ, ਡਿਵੋਰਸ ਲੈ ਲਏ ਜਾਂਦੇ ਨੇ, ਵੱਖ ਹੋਇਆ ਜਾਂਦਾ ਹੈ, ਉਹ ਵੀ ਆਪਣੀ ਜ਼ਿੰਦਗੀ ਜਿਉਂਦਾ ਹੈ ਤੇ ਉਹ ਵੀ ਆਪਣੀ ਜ਼ਿੰਦਗੀ ਜਿਉਂਦੀ ਹੈ। ਪਰ ਕਤਲ ਵਰਗੇ ਰਸਤੇ ਤੇ ਨਾ ਚੱਲੋ, ਸਾਡੀ ਤੁਹਾਨੂੰ ਇਹੀ ਅਪੀਲ ਹੈ। ਤੇ ਅਪੀਲ ਇਹ ਵੀ ਹੈ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਜਾਗਰੂਕ ਜ਼ਰੂਰ ਕਰੋ, ਇੱਕ ਚੰਗੀ ਐਜੂਕੇਸ਼ਨ ਦਿਓ, ਤਾਂ ਜੋ ਕੋਈ ਹੋਰ ਧੀ ਦੇ ਨਾਲ ਅਜਿਹਾ ਨਾ ਹੋ ਸਕੇ। ਸਤਿ ਸ਼੍ਰੀ ਅਕਾਲ।